ਤੂੰ ਟੰਗ ਨਾ ਅੜਾ ਸਾਡੇ ਵਿੱਚ, ਮਹਿੰਗੀ ਪਊਗੀ ਤੈਨੂੰ ਟੰਗ ਅਡਾਉਣੀ। ਤੇ ਆਪਾਂ ਉਹਦੇ ਐਲਾਨ ਕੀਤਾ ਸੀਗਾ ਵੀ ਤੂੰ ਟੰਗ ਅਡਾਈ ਆ ਹੁਣ ਬੰਦੇ ਨੂੰ ਚੱਕ ਕੇ। ਹਜੇ ਤਾਂ ਉਹ ਬੈਠਾ ਵੀ ਨਹੀਂ ਸੀ ਵਰਤ ਤੇ। ਤੂੰ ਵਰਤ ਤੇ ਬੈਠਣ ਤੋਂ ਪਹਿਲੇ ਹੀ ਚੱਕ ਕੇ ਤੁਸੀਂ ਉਹਨੂੰ ਸਾਡੇ ਪ੍ਰੋਗਰਾਮ ਨੂੰ ਫਲਾਪ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਹੁਣ ਉਹਨੂੰ ਬੰਦੀ ਬਣਾ ਲਿਆ ਹਸਪਤਾਲ ਦੇ ਵਿੱਚ। ਅਸੀਂ ਹੁਣ ਤੈਨੂੰ ਬੰਦੀ ਬਣਾਵਾਂਗੇ ਤੇਰੇ ਘਰੇ ਸੰਗਰੂਰ ਆ ਕੇ, ਜੇ ਤੂੰ ਉਹਨੂੰ ਨਾ ਛੱਡਿਆ। ਆਪਾਂ ਅਲਟੀਮੇਟਮ ਦਿੱਤਾ ਸੀਗਾ ਦੋਨਾਂ ਫੋਰਮਾਂ ਵੱਲੋਂ, ਇੱਕ ਤਰੀਕ ਨੂੰ ਭਗਵੰਤ ਮਾਨ ਨੂੰ ਘੇਰਨਾ ਸੀ ਉਹਦੇ ਘਰੇ, ਪਰ ਇੱਕ ਤਰੀਕ ਤੋਂ ਪਹਿਲੇ ਉਹਨਾਂ ਨੂੰ ਆਪਣਾ ਤੇਵਰ ਦੇਖ ਕੇ, ਤਿਆਰੀ ਦੇਖ ਕੇ ਪਿੱਛੇ ਹਟਣਾ ਪਿਆ ਸੀਗਾ, ਡੱਲੇਵਾਲ ਸਾਹਿਬ ਨੂੰ ਛੱਡਣਾ ਪਿਆ ਸੀ। ਪਰ ਹੁਣ ਦੂਜੀ ਵੱਡੀ ਟੰਗ ਅਡਾਈ ਆ ਉਹਨਾਂ ਨੇ ਪਰਸੋਂ। ਉਹ ਕਿਵੇਂ ਅਡਾਈ ਆ? ਬਿਲਕੁਲ ਉਸੇ ਤਰ੍ਹਾਂ ਦੀ ਆ, ਉਹ ਤੋਂ ਵੱਡੀ ਹੈ। ਤੁਹਾਡੇ ਯਾਦ ਹੋਣਾ, ਪੰਜ ਜਨਵਰੀ ਵੀਹ ਸੌ ਬਾਈ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਫਿਰੋਜ਼ਪੁਰ ਆਪਣੀ ਜਿਹੜੀ ਬੀਜੇਪੀ ਦੀ ਰੈਲੀ ਨੂੰ ਸੰਬੋਧਨ ਕਰਨ ਦੇ ਖਾਤਰ ਦੌਰਾ ਸੀ ਉਹਦਾ। ਪਰ ਪੰਜਾਬ ਦੀਆਂ ਜਿੰਨੀਆਂ ਸੰਘਰਸ਼ੀਲ ਜਥੇਬੰਦੀਆਂ ਸੀਗੀਆਂ, ਸਾਰਿਆਂ ਨੇ ਕਿਹਾ ਸੀਗਾ ਵੀ ਮੋਦੀ ਸਾਹਿਬ, ਪੰਜਾਬ ਵਾਲੇ ਦੁਖੀ ਹੈ, ਤੇਰਾ ਸਵਾਗਤ ਨਹੀਂ ਕਰਨਾ ਚਾਹੁੰਦੇ। ਜਿਵੇਂ ਸਿਆਣੇ ਕਹਿੰਦੇ ਹੁੰਦੇ ਆ, ਕਹਿਣੀਆਂ ਕਹਿਣੇ ਵਾਲੀਆਂ ਹੋਰ ਹੈ, ਕਰਨੇ ਵਾਲੀਆਂ ਹੋਰ ਹੈ। ਹਾਥੀ ਦੇ ਦੰਦ ਦਿਖਾਉਣ ਵਾਲੇ ਹੋਰ ਹੈ ਤੇ ਖਾਣ ਵਾਲੇ ਹੋਰ ਹੈ। ਉਹ ਆਪਾਂ ਦਿਖਾਇਆ ਪਹਿਲਾਂ। ਸਭ ਤੋਂ ਪਹਿਲਾਂ ਤਾਂ ਵੱਡੀ ਤੁਹਾਨੂੰ ਇੱਕੋ ਘਟਨਾ, ਜਿੱਥੇ ਜਗਜੀਤ ਸਿੰਘ ਡੱਲੇਵਾਲ ਨੇ ਬੈਠਣਾ ਸੀਗਾ ਮਰਨ ਵਰਤ ਤੇ ਛੱਬੀ ਨਵੰਬਰ ਨੂੰ, ਪੱਚੀ ਤੇ ਛੱਬੀ ਦੀ ਰਾਤ ਨੂੰ ਚੱਕ ਲਿਆ ਉੱਥੋਂ, ਵੱਡੀ ਗਿਣਤੀ 'ਚ ਪੁਲਿਸ ਲਾ ਕੇ ਤੇ ਲਿਆ ਕੇ ਲੁਧਿਆਣੇ ਹਸਪਤਾਲ ਦੇ ਵਿੱਚ ਲੈ ਗਏ। ਆਪਾਂ ਉਦੋਂ ਵੀ ਕਿਹਾ ਸੀ ਵੀ ਉਹ ਭਗਵੰਤ ਮਾਨ, ਸਾਡੀ ਲੜਾਈ ਕੇਂਦਰ ਸਰਕਾਰ ਨਾਲ ਹੈ, ਸਾਡੀਆਂ ਬਾਰਾਂ ਦੀਆਂ ਬਾਰਾਂ ਮੰਗਾਂ, ਤੇਰਵੀਂ ਜਿਹੜੀ ਹੈਗੀ ਆ ਸ਼ੁਭ ਕਰਨ ਦੇ ਇਨਸਾਫ ਦਿਵਾਉਣ ਵਾਲੀ, ਸਾਰੀਆਂ ਕੇਂਦਰ ਸਰਕਾਰ ਨਾਲ ਸੰਬੰਧਿਤ ਹੈ। ਸਾਡਾ ਕੂਚ ਦਿੱਲੀ ਵੱਲ ਹੈ, ਚੰਡੀਗੜ੍ਹ ਵੱਲ ਨਹੀਂ। ਤੂੰ ਟੰਗ ਨਾ ਅੜਾ ਸਾਡੇ ਵਿੱਚ, ਮਹਿੰਗੀ ਪਊਗੀ ਤੈਨੂੰ ਟੰਗ ਅਡਾਉਣੀ। ਤੇ ਆਪਾਂ ਉਹਦੇ ਐਲਾਨ ਕੀਤਾ ਸੀਗਾ ਵੀ ਤੂੰ ਟੰਗ ਅਡਾਈ ਆ ਹੁਣ ਬੰਦੇ ਨੂੰ ਚੱਕ ਕੇ। ਹਜੇ ਤਾਂ ਉਹ ਬੈਠਾ ਵੀ ਨਹੀਂ ਸੀ ਵਰਤ ਤੇ। ਤੂੰ ਵਰਤ ਤੇ ਬੈਠਣ ਤੋਂ ਪਹਿਲੇ ਹੀ ਚੱਕ ਕੇ ਤੁਸੀਂ ਉਹਨੂੰ ਸਾਡੇ ਪ੍ਰੋਗਰਾਮ ਨੂੰ ਫਲਾਪ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਹੁਣ ਉਹਨੂੰ ਬੰਦੀ ਬਣਾ ਲਿਆ ਹਸਪਤਾਲ ਦੇ ਵਿੱਚ। ਅਸੀਂ ਹੁਣ ਤੈਨੂੰ ਬੰਦੀ ਬਣਾਵਾਂਗੇ ਤੇਰੇ ਘਰੇ ਸੰਗਰੂਰ ਆ ਕੇ, ਜੇ ਤੂੰ ਉਹਨੂੰ ਨਾ ਛੱਡਿਆ। ਆਪਾਂ ਅਲਟੀਮੇਟਮ ਦਿੱਤਾ ਸੀਗਾ ਦੋਨਾਂ ਫੋਰਮਾਂ ਵੱਲੋਂ, ਇੱਕ ਤਰੀਕ ਨੂੰ ਭਗਵੰਤ ਮਾਨ ਨੂੰ ਘੇਰਨਾ ਸੀ ਉਹਦੇ ਘਰੇ, ਪਰ ਇੱਕ ਤਰੀਕ ਤੋਂ ਪਹਿਲੇ ਉਹਨਾਂ ਨੂੰ ਆਪਣਾ ਤੇਵਰ ਦੇਖ ਕੇ, ਤਿਆਰੀ ਦੇਖ ਕੇ ਪਿੱਛੇ ਹਟਣਾ ਪਿਆ ਸੀਗਾ, ਡੱਲੇਵਾਲ ਸਾਹਿਬ ਨੂੰ ਛੱਡਣਾ ਪਿਆ ਸੀ। ਪਰ ਹੁਣ ਦੂਜੀ ਵੱਡੀ ਟੰਗ ਅਡਾਈ ਆ ਉਹਨਾਂ ਨੇ ਪਰਸੋਂ। ਉਹ ਕਿਵੇਂ ਅਡਾਈ ਆ? ਬਿਲਕੁਲ ਉਸੇ ਤਰ੍ਹਾਂ ਦੀ ਆ, ਉਹ ਤੋਂ ਵੱਡੀ ਹੈ। ਤੁਹਾਡੇ ਯਾਦ ਹੋਣਾ, ਪੰਜ ਜਨਵਰੀ ਵੀਹ ਸੌ ਬਾਈ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਫਿਰੋਜ਼ਪੁਰ ਆਪਣੀ ਜਿਹੜੀ ਬੀਜੇਪੀ ਦੀ ਰੈਲੀ ਨੂੰ ਸੰਬੋਧਨ ਕਰਨ ਦੇ ਖਾਤਰ ਦੌਰਾ ਸੀ ਉਹਦਾ।
ਪਰ ਪੰਜਾਬ ਦੀਆਂ ਜਿੰਨੀਆਂ ਸੰਘਰਸ਼ੀਲ ਜਥੇਬੰਦੀਆਂ ਸੀਗੀਆਂ, ਸਾਰਿਆਂ ਨੇ ਕਿਹਾ ਸੀਗਾ ਵੀ ਮੋਦੀ ਸਾਹਿਬ, ਪੰਜਾਬ ਵਾਲੇ ਦੁਖੀ ਹੈ, ਤੇਰਾ ਸਵਾਗਤ ਨਹੀਂ ਕਰਨਾ ਚਾਹੁੰਦੇ। ਤੂੰ ਸਾਡੇ ਜਿਹੜੇ ਚਾਰ ਭਰਾ ਲਖੀਮਪੁਰ ਖੀਰੀ ਕਾਂਡ ਦੇ ਵਿੱਚ ਉਹਨਾਂ ਨੂੰ ਤੇਰੇ ਗੁਰਗਿਆਂ ਨੇ, ਅਸ਼ੀਸ਼ ਮਿਸ਼ਰੇ ਵਰਗਿਆਂ ਨੇ ਗੱਡੀਆਂ ਥੱਲੇ ਦਰੜ ਕੇ ਸ਼ਹੀਦ ਕੀਤਾ। ਤੂੰ ਵਾਅਦਾ ਕੀਤਾ ਸੀਗਾ ਵੀ ਮੈਂ ਕਾਰਵਾਈ ਕਰੂੰਗਾ, ਤੇਰੀ ਸਰਕਾਰ ਨੇ, ਜਿਹੜੀ ਅਦਿੱਤਿਆਨਾਥ ਯੋਗੀ ਦੀ ਸਰਕਾਰ ਹੈ, ਪਰ ਉਹਨਾਂ ਨੂੰ ਗ੍ਰਿਫਤਾਰ ਕਰਨ ਦੀ ਬਜਾਏ ਉਲਟਾ ਤੂੰ ਸਾਡੇ ਕਿਸਾਨਾਂ ਤੇ ਐਫ ਆਈ ਆਰ ਦਰਜ ਕਰਤੀ। ਪਰ ਉਹ ਸਾਰੇ ਸਾਡੇ ਪੰਜਾਬੀ ਭਰਾ ਹੈ, ਸਾਡੇ ਸਾਡੇ ਸਿੱਖ ਭਰਾ ਹੈ। ਸਾਨੂੰ ਗੁੱਸਾ ਇਸ ਗੱਲ ਦਾ ਦਰਦ ਹੈ। ਇਹ ਗੁੱਸੇ ਨੂੰ ਜ਼ਾਹਰ ਕਰਨ ਦੀ ਖਾਤਰ ਅਸੀਂ ਤੇਰਾ ਸਵਾਗਤ ਨਹੀਂ ਕਰਦੇ, ਤੈਨੂੰ ਕਾਲੀਆਂ ਝੰਡੀਆਂ ਨਾਲ ਤੇਰਾ ਸਵਾਗਤ ਕਰਾਂਗੇ। ਆਪਾਂ ਐਲਾਨ ਕੀਤਾ ਸੀ, ਉਹਨੇ ਬਾਈ ਏਅਰ ਆਉਣਾ ਸੀਗਾ ਬਠਿੰਡੇ ਤੋਂ ਉਤਰ ਕੇ ਗਾਹਾਂ ਹੈਲੀਕਾਪਟਰ ਲੈ ਕੇ ਫਿਰੋਜ਼ਪੁਰ ਤੱਕ, ਪਰ ਅਚਾਨਕ ਉਹਨੇ ਆਪਣਾ ਪ੍ਰੋਗਰਾਮ ਬਦਲਤਾ, ਬਾਈ ਬਾਈ ਰੋਡ ਕਰਤਾ, ਸੜਕ ਰਾਹੀਂ ਕਾਫਲਾ ਤੋਰ ਲਿਆ। ਗਾਹਾਂ ਜਾ ਕੇ ਆਪਣਾ ਜਿੱਥੇ ਪਿਆਰਿਆਂ ਦਾ ਪੁਲ ਹੈ, ਉਹਦੀ ਰੈਲੀ ਤੋਂ ਘੱਟੋ ਘੱਟ ਦਸ ਪੰਦਰਾਂ ਕਿਲੋਮੀਟਰ ਪਿੱਛੇ ਉੱਥੇ ਆ ਕੇ ਉਹ ਆਪਦੇ ਆਪ ਫਸ ਗਿਆ ਆ ਕੇ। ਆਪਣਾ ਕੋਈ ਪ੍ਰੋਗਰਾਮ ਨਹੀਂ ਸੀ, ਆਪਾਂ ਨੂੰ ਤਾਂ ਇਹ ਸੀਗਾ ਵੀ ਆਉਣਾ ਹੀ ਨਹੀਂ, ਆਪਾਂ ਤਾਂ ਪ੍ਰੋਟੈਸਟ ਕਰਨਾ ਸੀਗਾ। ਉਸ ਜਿਹੜਾ ਆਪਣਾ ਪ੍ਰੋਟੈਸਟ ਸੀ, ਉੱਥੇ ਇਕੱਠ ਸੀ, ਉਹਨੇ ਜਾ ਕੇ ਫਸ ਗਿਆ ਤੇ ਪਿੱਛੋਂ ਇੱਕ ਕਿਲੋਮੀਟਰ ਪਿੱਛੇ ਰੁਕ ਕੇ ਦਸ ਪੰਦਰਾਂ ਮਿੰਟ ਵੇਖ ਕੇ ਉੱਥੋਂ ਮੁੜ ਗਿਆ, ਆਇਆ ਨਹੀਂ ਰੈਲੀ 'ਚ, ਸਭ ਨੂੰ ਪਤਾ ਤੁਹਾਨੂੰ। ਤੇ ਬਠਿੰਡੇ ਜਾ ਕੇ ਬਿਆਨ ਦੇਤਾ ਜਹਾਜ਼ ਚੜ੍ਹਨ ਤੋਂ ਪਹਿਲਾਂ ਉਹਦਾ ਆਪਣਾ ਜਿਹੜਾ ਮੁੱਖ ਮੰਤਰੀ ਹੁੰਦਾ ਸੀਗਾ ਉਦੋਂ ਚਰਨਜੀਤ ਚੰਨੀ ਪੰਜਾਬ ਦਾ, ਜੋ ਚੰਨੀ ਨੂੰ ਕਹਿ ਦਿਓ ਵੀ ਤੂੰ ਮੁੱਖ ਮੰਤਰੀ ਸੀ, ਤੇਰਾ ਫਰਜ਼ ਬਣਦਾ ਸੀਗਾ ਮੇਰੀ ਰੱਖਿਆ ਕਰਨ ਦਾ, ਪਰ ਮੈਂ ਮਸਾਂ ਬਚ ਕੇ ਆਇਆ, ਤੂੰ ਡਿਊਟੀ ਨਹੀਂ ਨਿਭਾਈ ਆਪਦੀ, ਤੇਰੇ ਅਧਿਕਾਰੀਆਂ ਨੇ ਡਿਊਟੀ ਨਹੀਂ ਨਿਭਾਈ, ਉਹ ਅਧਿਕਾਰੀਆਂ ਤੇ ਤੇ ਜਿਹੜੇ ਅੰਦੋਲਨਕਾਰੀ ਹੈ ਉਹਨਾਂ ਤੇ ਕਾਰਵਾਈ ਕਰ। ਇਹੋ ਕਹਿ ਕੇ ਉਹ ਮੁੜਿਆ ਆਇਆ ਸੀਗਾ। ਪਰ ਉਸ ਸਮੇਂ ਚੰਨੀ ਨੇ ਵੀ ਬਿਆਨ ਦਿੱਤਾ ਸੀ ਕਰਕੇ ਚੰਨੀ ਨੇ ਵੀ ਕਹਿੰਦਾ ਸੀ ਵੀ ਪ੍ਰਧਾਨ ਮੰਤਰੀ ਸਾਹਿਬ, ਤੁਸੀਂ ਸਵਾਗਤਯੋਗ ਹੈ, ਪਰ ਤੁਹਾਡੇ ਤਾਂ ਕੋਲੇ ਹੀ ਨਹੀਂ ਆਇਆ ਕੋਈ, ਸਾਰੇ ਰਸਤੇ ਤੇ ਤੇਰੇ ਗਲੀ ਨਹੀਂ ਮਾਰੀ ਕਿਸੇ ਨੇ, ਤੇ ਫੇਰ ਅਸੀਂ ਕਿਵੇਂ ਕਾਰਵਾਈ ਕਰ ਦਈਏ, ਆਪ ਹੀ ਮੁੜ ਗਿਆ ਤੂੰ। ਕਾਰਨ ਤਾਂ ਦੂਜਾ ਸੀਗਾ ਵੀ ਮੂਹਰੇ ਕੋਈ ਹੈ ਹੀ ਨਹੀਂ ਸੀ ਸੁਣਨ ਵਾਲਾ, ਇਹਨੇ ਬਹਾਨਾ ਹੋਰ, ਦੋਸ਼ ਤੂੰ ਹੋਰ ਲਾਉਣਾ, ਉਦੋਂ ਕੋਈ ਕਾਰਵਾਈ ਨਹੀਂ ਕੀਤੀ ਸੀ। ਆ ਬੈਠੇ ਆਪਣੇ ਫਿਰੋਜ਼ਪੁਰ ਵਾਲੇ ਬੰਦੇ, ਸਿਰਫ ਉਹਨਾਂ ਨੇ ਅਣਪਛਾਤਿਆਂ ਤੇ ਇੱਕ ਸੱਚੇ ਜਿਹੇ ਹੋਣ ਦੀ ਖਾਤਰ ਅਣਪਛਾਤਿਆਂ ਤੇ ਇੱਕ ਥਾਣਾ ਕੁਲਗੜ੍ਹੀ ਹੈ, ਉਹਦੇ ਵਿੱਚ ਕਰਤਾ ਸੀ ਪਰਚਾ। ਚਲੋ ਆਪਾਂ ਨੂੰ ਐਸ ਵੀ ਖਾਨਾ ਪੂਰਤੀ ਕਰਤੀ, ਪਰ ਉਸ ਤੋਂ ਦੋ ਮਹੀਨੇ ਬਾਅਦ ਪੰਜਾਬ ਸਰਕਾਰ ਨੇ ਉਹਨਾਂ ਦੇ ਪ੍ਰੈਸ਼ਰ ਥੱਲੇ ਆ ਕੇ ਉਹਦੇ ਵਿੱਚ ਪੱਚੀ ਬੰਦੇ ਨਾਮਜ਼ਦ ਕਰਤੇ, ਜਿਹਦੇ ਵਿੱਚ ਸਾਡਾ ਸੂਬਾ ਪ੍ਰਧਾਨ ਵੀ ਇੱਕ ਜੋ ਕ੍ਰਾਂਤੀਕਾਰੀ ਦਾ ਬਲਦੇਵ ਸਿੰਘ ਜੀਰਾ ਸ਼ਾਮਲ ਹੈ ਤੇ ਚੌਵੀ ਬੰਦੇ ਹੋਰ ਉੱਥੋਂ ਦੇ ਲੋਕਲ ਆਗੂ ਹੈ, ਵਰਕਰ ਹੈ ਸਾਡੀ ਜਥੇਬੰਦੀ ਦੇ, ਬਾਈ ਨੇਮ ਪਰਚਾ ਕਰਤਾ, ਪਰ ਪਰਚਾ ਉਦੋਂ ਵੀ ਛੋਟਾ ਹੀ ਸੀ, ਸਿਰਫ ਟਰੱਕ ਰੋਕਣ ਦਾ, ਇੱਕ ਸੌ ਤਿਰਾਸੀ ਧਾਰਾ ਜੀ ਲੱਗਦੀ ਹੈ, ਲੱਡੂ ਜੀ ਧਾਰਾ। ਚਲ ਸਾਨੂੰ ਐ ਸੀਗਾ ਵੀ ਚਲੋ ਖਾਨਾ ਪੂਰਤੀ ਕਰ ਲਈ, ਕੋਈ ਉਹਦਾ ਬਹੁਤਾ ਨੋਟਿਸ ਨਹੀਂ ਲਾਇਆ, ਥਾਣੇ 'ਚ ਹੀ ਉਹਦੀ ਜ਼ਮਾਨਤ ਹੋ ਗਈ। ਪਰ ਹੁਣ ਜਦੋਂ ਉਹਨਾਂ ਨੂੰ ਲੱਗਿਆ ਸੈਂਟਰ ਸਰਕਾਰ ਨੂੰ ਵੀ ਉਹੀ ਆਗੂ ਫੇਰ ਇਸ ਦਿੱਲੀ ਅੰਦੋਲਨ ਦਾ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ ਅਗਵਾਈ ਕਰ ਰਹੇ ਬਲਦੇਵ ਸਿੰਘ ਜੀਰੇ ਵਰਗੇ, ਤਾਂ ਹੁਣ ਉਹਨਾਂ ਨੇ ਸੈਂਟਰ ਸਰਕਾਰ ਦੇ ਦਬਾਅ ਥੱਲੇ ਆ ਕੇ, ਸੁਪਰੀਮ ਕੋਰਟ ਦੇ ਦਬਾਅ ਥੱਲੇ ਆ ਕੇ ਪਰਸੋਂ ਉਹਦੇ ਵਿੱਚ ਇੱਕ ਹੋਰ ਧਾਰਾ ਜੋੜਤੀ ਤਿੰਨ ਸੌ ਸੱਤ ਦੀ, ਇਰਾਦਾ ਕਤਲ ਦੀ।